ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਤੁਹਾਡਾ ਸਾਰਿਆਂ ਦਾ YouTube channel ਉੱਪਰ ਸਵਾਗਤ ਹੈ। ਅੱਜ ਅਸੀਂ ਕਰਾਂਗੇ ਲੇਖ ਜਿਸ ਦਾ ਨਾਮ ਹੈ ਪੰਜਾਬ ਦੇ ਲੋਕ ਗੀਤ। ਇਹ ਜੋ ਲੋਕ ਗੀਤ ਹੁੰਦੇ ਆ ਨਾ, ਇਹ ਹਰ ਇੱਕ ਸਟੇਟ ਦੇ ਅਲੱਗ-ਅਲੱਗ ਹੁੰਦੇ ਆ, ਹਨਾ। ਜਿਸ ਤਰ੍ਹਾਂ ਹਿਮਾਚਲ ਦੇ ਅਲੱਗ ਹੋਣਗੇ, ਹਰਿਆਣਾ ਦੇ ਅਲੱਗ ਹੋਣਗੇ, ਜਿਹੜੇ ਜੰਮੂ ਦੇ ਇਲਾਕੇ ਆ ਉਹਨਾਂ ਦੇ ਅਲੱਗ ਹੋਣਗੇ। ਇਸੇ ਤਰ੍ਹਾਂ ਪੰਜਾਬ ਦੇ ਵੀ ਲੋਕ ਗੀਤ ਆ। ਇਹਨਾਂ ਲੋਕ ਗੀਤਾਂ ਦਾ ਕੋਈ ਪਤਾ ਨਹੀਂ ਹੈਗਾ ਕਿ ਮਤਲਬ ਕਿ ਇਹਨਾਂ ਨੂੰ ਕਿਹਨੇ ਲਿਖਿਆ ਸੀਗਾ ਜਾਂ ਕਿਹਨੇ ਨਹੀਂ ਸੀ ਲਿਖਿਆ, ਲੇਕਿਨ ਹਾਂ, ਇਹ ਪੀੜ੍ਹੀ ਦਰ ਪੀੜ੍ਹੀ ਜਿਹੜੇ ਆ ਮਤਲਬ ਕਿ ਚੱਲਦੇ ਆ ਰਹੇ ਹੈਗੇ ਆ। ਤੁਸੀਂ ਮੋਸਟਲੀ ਦੇਖਦੇ ਹੋਵੋਗੇ, ਜਦੋਂ ਘਰ ਦੇ ਵਿੱਚ ਕੋਈ ਵਿਆਹ ਸ਼ਾਦੀ ਹੁੰਦੀ ਹੈ ਅਤੇ ਮੀਨਸ ਕਿ ਜਦੋਂ ਲੇਡੀਜ਼ ਸੰਗੀਤ ਵਗੈਰਾ ਹੁੰਦਾ ਜਾਂ ਮਾਹੀਆ ਮੀਨਸ ਕਿ ਲੜਕੇ ਨੂੰ ਪਾਇਆ ਜਾਂਦਾ ਹੈ ਨਾ, ਅਤੇ ਜਿਹੜੀਆਂ ਰਸਮਾਂ ਕੀਤੀਆਂ ਜਾਂਦੀਆਂ, ਉਹਦੇ ਵਿੱਚ ਜਿਹੜੀਆਂ ਲੇਡੀਜ਼ ਹੁੰਦੀਆਂ ਵਾ ਉਹ ਕੁਛ ਗਾਉਂਦੀਆਂ ਨੇ, ਹੈ ਨਾ, ਉਹੀ ਲੋਕ ਗੀਤ ਹੈਗੇ ਆ, ਠੀਕ ਹੈ। ਚਲੋ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲੇ ਲਿਖਾਂਗੇ ਭੂਮਿਕਾ। ਪੰਜਾਬ ਗੀਤਾਂ ਦਾ ਦੇਸ਼ ਹੈ। ਹਰ ਇੱਕ ਪੰਜਾਬੀ ਗੀਤਾਂ ਦੀਆਂ ਧੁਨਾਂ ਵਿੱਚ ਜੰਮਦਾ, ਲੋਰੀਆਂ ਵਿੱਚ ਪਲਦਾ, ਮਾਹੀਏ ਤੇ ਟੋਲੇ ਗਾਉਂਦਾ ਜਵਾਨ ਹੁੰਦਾ ਹੈ। ਬਚਪਨ ਵਿੱਚ ਜੋ ਬੱਚੇ ਖੇਡਦੇ, ਬਾਤਾਂ ਤੇ ਬੁਝਾਰਤਾਂ ਪਾਉਂਦੇ ਹਨ, ਇਹ ਸਾਰਾ ਕੁਛ ਲੋਕ ਗੀਤਾਂ ਵਿੱਚ ਉੱਭਰ ਕੇ ਸਾਹਮਣੇ ਆਉਂਦਾ ਹੈ। ਇਹਨਾਂ ਗੀਤਾਂ ਦੇ ਲਿਖਣ ਵਾਲੇ ਦਾ ਕੋਈ ਨਿਸ਼ਚਿਤ ਨਾਂ ਨਹੀਂ ਹੈ। ਇਹ ਸਦੀਆਂ ਤੋਂ ਪੀੜ੍ਹੀ ਦਰ ਪੀੜ੍ਹੀ ਚੱਲਦੇ ਰਹਿੰਦੇ ਹਨ। ਦੂਸਰਾ ਹੈਗਾ ਪੁਆਇੰਟ, ਪੰਜਾਬੀ ਲੋਕ ਗੀਤਾਂ ਦਾ ਸੁਭਾਅ। ਪੰਜਾਬੀ ਲੋਕ ਗੀਤ ਪੰਜਾਬੀ ਰਹਿਣੀ ਬਹਿਣੀ, ਰੀਤਾਂ ਰਸਮਾਂ ਅਤੇ ਪੰਜਾਬੀਆਂ ਦੇ ਸੁਭਾਅ ਦਾ ਪ੍ਰਗਟਾਵਾ ਕਰਦੇ ਹਨ। ਮਤਲਬ ਕਿ ਸੁਭਾਅ ਕਿਹੋ ਜਿਹਾ ਉਹਨਾਂ ਦਾ ਪੰਜਾਬੀ ਗੀਤਾਂ ਦਾ, ਕਿ ਪੰਜਾਬ ਦੀ ਰਹਿਣੀ ਬਹਿਣੀ ਆ, ਪੰਜਾਬੀਆਂ ਦੇ ਰੀਤਾਂ ਰਸਮਾਂ ਅਤੇ ਪੰਜਾਬੀਆਂ ਦੇ ਸੁਭਾਅ ਦਾ ਪ੍ਰਗਟਾਵਾ ਕਰਦੇ ਨੇ। ਇਹ ਗੀਤ ਸਾਡੇ ਇਤਿਹਾਸ ਬਾਰੇ ਵੀ ਜਾਣਕਾਰੀ ਦਿੰਦੇ ਨੇ। ਇਹਨਾਂ ਗੀਤਾਂ ਵਿੱਚ ਦੁੱਖ ਸੁੱਖ, ਖੁਸ਼ੀਆਂ ਗਮੀਆਂ ਦਾ ਵਰਣਨ ਹੁੰਦਾ ਹੈ। ਇਹਨਾਂ ਗੀਤਾਂ ਵਿੱਚ ਸਾਂਝੇ ਪੰਜਾਬ ਦੇ ਦਿਲ ਦੀ ਧੜਕਣ ਹੈ। ਇਹਨਾਂ ਵਿੱਚ ਕੋਈ ਬਣਾਵਟ ਨਹੀਂ, ਸਗੋਂ ਸਾਦਗੀ, ਸਰਲਤਾ ਤੇ ਮਿਠਾਸ ਕੁੱਟ-ਕੁੱਟ ਕੇ ਭਰੀ ਹੋਈ ਹੈ। ਦੂਸਰਾ ਪੁਆਇੰਟ ਆਏਗਾ ਸਾਡਾ ਬਚਪਨ ਦੇ ਲੋਕ ਗੀਤ। ਜਦੋਂ ਬੱਚਾ ਅਜੇ ਬਚਪਨ ਵਿੱਚ ਹੀ ਹੁੰਦਾ ਹੈ ਤਾਂ ਉਹ ਕਵਿਤਾ ਵਿੱਚ ਬਾਤਾਂ ਪਾਉਣ ਲੱਗ ਪੈਂਦਾ ਹੈ, ਜਿਵੇਂ ਕਿੱਕਰ ਕਾਂ ਉਡਾਵੇ ਨਾ, ਕਾਂ ਗੁਲੇਲਾ ਸੁੱਟੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਪੰਜਾਬੀ ਮਾਵਾਂ ਬੱਚਿਆਂ ਨੂੰ ਸਵਾਉਣ ਲੱਗਿਆਂ, ਪਰਚਾਉਣ ਲੱਗਿਆਂ ਜਾਂ ਮੂੰਹ ਧੋਣ ਸਮੇਂ ਅਜਿਹੇ ਗੀਤ ਗਾਉਂਦੀਆਂ ਹਨ, ਜਿਵੇਂ ਈਚੀ ਬੀਚੀ ਕੋਕੋ ਖਾਏ, ਘਿਓ ਦੀ ਚੂਰੀ ਕਾਕਾ ਖਾਏ। ਨੈਕਸਟ ਹੈ ਛੋਟੀ ਉਮਰ ਦੇ ਲੋਹੜੀ ਦੇ ਲੋਕ ਗੀਤ। ਛੋਟੀ ਉਮਰ ਦੇ ਮੁੰਡੇ ਲੋਹੜੀ ਮੰਗਦੇ ਸਮੇਂ ਅਨੇਕ ਪ੍ਰਕਾਰ ਦੇ ਗੀਤ ਗਾਉਂਦੇ ਹਨ, ਜਿਨ੍ਹਾਂ ਦਾ ਸੰਬੰਧ ਸਾਡੇ ਲੋਕ ਵਿਰਸੇ ਨਾਲ ਹੈ, ਜਿਵੇਂ ਕਣਕਾਂ ਵਿੱਚ ਬਟੇਰੇ, ਦੋ ਸਾਧੂ ਦੇ ਦੋ ਮੇਰੇ, ਸਾਧੂ ਚੱਲਿਆ ਰਾਹੇ ਨੂੰ, ਬਾਲੀ ਵਾਲੇ ਰਾਹੇ ਨੂੰ।
ਜਵਾਨ ਹੁੰਦੀਆਂ ਕੁੜੀਆਂ ਦੇ ਗਿੱਧੇ ਅਤੇ ਕਿੱਕਲੀ ਦੇ ਗੀਤ ਬੜੇ ਰਸ ਭਰਪੂਰ ਹੁੰਦੇ ਹਨ। ਜਿਵੇਂ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ, ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ, ਫਿੱਟੇ ਮੂੰਹ ਜਵਾਈ ਦਾ। ਜਦੋਂ ਭੈਣ ਭਰਾ ਨੂੰ ਸਹੁਰੇ ਘਰ ਮਿਲਣ ਜਾਂਦਾ ਹੈ ਤਾਂ ਭੈਣ ਅੱਖਾਂ ਵਿੱਚ ਹੰਝੂ ਭਰ ਕੇ ਬੜੀ ਦਰਦ ਭਿੰਨੀ ਆਵਾਜ਼ ਵਿੱਚ ਗੀਤ ਗਾਉਂਦੀ ਹੈ, ਜਿਵੇਂ ਉੱਡੀ ਉੱਡੀ ਕਾਵਾਂ ਜਾਈਂ ਮੇਰੇ ਬਾਬੁਲ ਦੇ ਦੇਸ਼, ਇੱਕ ਨਾ ਦੱਸੀਂ ਮੇਰੀ ਮਾਂ ਰਾਣੀ ਨੂੰ, ਰੋਊਗੀ ਗੁੱਡੀਆਂ ਪਟੋਲੇ ਫੋਲ ਕੇ। ਇੱਕ ਨਾ ਦੱਸੀਂ ਮੇਰੇ ਬਾਪ ਨੂੰ, ਰੋਊਗਾ ਭਰੀ ਕਚਹਿਰੀ ਛੋੜ ਕੇ। ਇੱਕ ਨਾ ਦੱਸੀਂ ਮੇਰੀ ਭਾਬੋ ਨੂੰ, ਹੱਸੂਗੀ ਪੇਕੇ ਜਾ ਕੇ। ਦੱਸੀਂ ਵੇ ਕਾਵਾ ਮੇਰੇ ਵੀਰ ਨੂੰ, ਆਊਗਾ ਨੀਲੜਾ ਘੋੜਾ ਭੀੜ ਕੇ। ਵਿਆਹ ਦੇ ਸਮੇਂ ਗੀਤ। ਵਿਆਹ ਸਮੇਂ ਭੈਣਾਂ ਦੇ ਭਰਾਵਾਂ ਪ੍ਰਤੀ ਉਹਨਾਂ ਦੀਆਂ ਸੁੱਖਨਾ ਅਤੇ ਅਸੀਸਾਂ ਭਰੇ ਗੀਤ, ਜਿਵੇਂ ਮਾਂ ਸੁਹਾਗਣ ਤੇਰੀ ਸ਼ਗਨ ਕਰੇ ਵੇ ਨਿੱਕਿਆ, ਵੀਰਾਂ ਦੀ ਜੋੜੀ ਤੇਰੇ ਨਾਲ ਚੜ੍ਹੀ ਵੇ ਨਿੱਕਿਆ, ਭੈਣ ਸੁਹਾਗਣ ਤੇਰੀ ਵਾਗ ਫੜੇ ਵੇ ਨਿੱਕਿਆ। ਵਿਆਹ ਸਮੇਂ ਮੁਟਿਆਰਾਂ ਉੱਚੀ ਉੱਚੀ ਹੋਕੇ ਲਾ ਕੇ ਸੁਹਾਗ ਗੀਤ ਗਾਉਂਦੀਆਂ ਹਨ। ਬੱਚਿਓ, ਜਿਹੜੇ ਸੁਹਾਗ ਗੀਤ ਹੁੰਦੇ ਆ, ਉਹ ਜਦੋਂ ਕਿਸੇ ਲੜਕੀ ਦਾ ਵਿਆਹ ਹੁੰਦਾ ਵਾ ਉਸ ਲਈ ਗਾਏ ਜਾਂਦੇ ਨੇ ਅਤੇ ਜਿਹੜੀਆਂ ਘੋੜੀਆਂ ਹੁੰਦੀਆਂ ਵਾ, ਉਹ ਲੜਕੇ ਦੇ ਵਿਆਹ ਦੇ ਟਾਈਮ 'ਤੇ ਗਾਈਆਂ ਜਾਂਦੀਆਂ ਨੇ, ਠੀਕ ਹੈ। ਅੱਜ ਕੱਲ੍ਹ ਦਾ ਮਤਲਬ ਕਿ ਜਿਹੜਾ ਗਾਉਣ ਬਿਠਾਉਣ ਦਾ ਸਿਸਟਮ ਕਾਫੀ ਬਦਲ ਗਿਆ। ਅੱਜ ਕੱਲ੍ਹ ਦਾ ਡੀਜੇ ਵਗੈਰਾ ਚੱਲਦੇ ਨੇ, ਲੇਕਿਨ ਐਕਚੁਅਲ ਜਿਹੜੇ ਮੀਨਸ ਕਿ ਜਦੋਂ ਗਾਉਣ ਬਿਠਾਉਂਦੇ ਸੀ ਨਾ, ਤਾਂ ਲੋਕ ਕੁੜੀ ਦੇ ਵਿਆਹ ਦੇ ਉੱਪਰ ਸੁਹਾਗ ਹੀ ਬੋਲਦੀਆਂ ਸੀਗੀਆਂ ਅਤੇ ਮੁੰਡੇ ਦੇ ਵਿਆਹ 'ਤੇ ਘੋੜੀਆਂ ਹੀ ਬੋਲੀਆਂ ਜਾਂਦੀਆਂ ਸੀਗੀਆਂ। ਇਹਦੇ ਵਿੱਚ ਸੁਹਾਗ ਗੀਤ ਕਿਹੜਾ ਹੈ? ਚੰਨਣ ਦੇ ਓਹਲੇ ਬੇਟੀ ਕਿਉਂ ਨਹੀਂ ਖੜ੍ਹੀ, ਮੈਂ ਤਾਂ ਖੜ੍ਹੀ ਹਾਂ ਬਾਬੁਲ ਜੀ ਦੇ ਪਾਸ, ਬੇਟੀ ਕਿਹਾ ਵਰ ਲੋੜੀਏ। ਬਾਬਲ ਜਿਉਂ ਤਾਰਿਆਂ ਚੋਂ ਚੰਨ, ਚੰਨ ਜਿਵੇਂ ਤਾਰਿਆਂ ਚੋਂ ਚੰਨ, ਚੰਨਾਂ ਵਿੱਚੋਂ ਕਾਨ, ਕਨ੍ਹਈਆ ਵਰ ਲੋੜੀਏ। ਇਹ ਜਿਹੜਾ ਲੋਕ ਗੀਤ ਆ, ਇਹਦੇ ਵਿੱਚ ਇੱਕ ਬਾਪ ਔਰ ਬੇਟੀ ਦੀ ਜਿਹੜੀ ਆ ਕਨਵਰਸੇਸ਼ਨ, ਮੀਨਸ ਕਿ ਗੱਲਬਾਤ ਹੈ ਕਿ ਪਿਤਾ ਆਪਣੀ ਬੱਚੀ ਨੂੰ ਪੁੱਛ ਰਿਹਾ ਹੈ, ਚੰਨਣ ਦੇ ਓਹਲੇ ਬੇਟੀ ਕਿਉਂ ਨਹੀਂ ਖੜ੍ਹੀ? ਅਤੇ ਬੱਚੀ ਅੱਗੋਂ ਜਵਾਬ ਦੇ ਰਹੀ ਹੈ, ਮੈਂ ਤਾਂ ਖੜ੍ਹੀ ਹਾਂ ਬਾਬਲ ਜੀ ਦੇ ਪਾਸ। ਫਿਰ ਬਾਬੁਲ ਫਿਰ ਪੁੱਛ ਰਿਹਾ, ਮਤਲਬ ਕਿ ਪਿਤਾ ਪੁੱਛ ਰਿਹਾ ਹੈ, ਬੇਟੀ ਕਿਹਾ ਵਰ ਲੋੜੀਏ। ਵਰ ਹੁੰਦਾ ਹੈ ਮੀਨਸ ਕਿ ਕਿਸ ਤਰ੍ਹਾਂ ਦਾ ਦੁੱਲਾ ਜਿਹੜਾ ਵਾ ਉਹ ਲੱਭੀਏ। ਬਾਬਲ, ਹੁਣ ਲੜਕੀ ਕਹਿ ਰਹੀ ਹੈ, ਬਾਬਲ ਜਿਉਂ ਤਾਰਿਆਂ ਚੋਂ ਚੰਨ, ਚੰਨਾਂ ਚੋਂ ਕਾਨ, ਕਨ੍ਹਈਆ ਵਰ ਲੋੜੀਏ। ਨੈਕਸਟ ਆਏਗਾ ਮਾਹੀਏ, ਟੱਪੇ, ਢੋਲੇ ਅਤੇ ਬੋਲੀਆਂ। ਮਾਹੀਏ, ਟੱਪੇ, ਢੋਲੇ ਅਤੇ ਬੋਲੀਆਂ ਵਿੱਚ ਆਮ ਤੌਰ 'ਤੇ ਵਿਛੋੜੇ ਦੀ ਚੀਸ ਅਤੇ ਮਿਲਾਪ ਦੀ ਉਮੰਗ ਦੀ ਸਦਰ ਪੇਸ਼ ਕੀਤੀ ਗਈ ਹੁੰਦੀ ਹੈ। ਜਿਵੇਂ ਢੋਲ ਜਾਨੀ ਸਾਡੀ ਗਲੀ ਆ ਵੇ ਤੇਰੀ ਮਿਹਰਬਾਨੀ, ਢੋਲ ਸੱਜਣਾ ਦਿਲ ਪਰਦੇਸੀਆਂ ਦਾ ਰਾਜੀ ਰੱਖਣਾ। ਲੋਕ ਗੀਤਾਂ ਵਿੱਚ ਮਾਲਵੇ ਦੇ ਟੱਪੇ। ਲੋਕ ਗੀਤਾਂ ਵਿੱਚ ਮਾਲਵੇ ਦੇ ਟੱਪਿਆਂ ਦਾ ਵਿਸ਼ੇਸ਼ ਸਥਾਨ ਹੈ, ਜਿਵੇਂ ਅੱਡੀਆਂ ਕੂਚਦੀ ਮਰ ਗਈ ਬਾਕਾਂ ਨਾਲ ਜੁੜਿਆ। ਦੂਸਰਾ ਆਏਗਾ ਗੋਰੇ ਰੰਗ ਤੇ ਦੁਪੱਟਾ ਕਿਹੜਾ ਸੱਜਦਾ ਪੁੱਛਦੀ ਕੁੜੀਆਂ ਤੋਂ। ਨੈਕਸਟ ਹੈ ਆਰਥਿਕਤਾ ਨਾਲ ਸੰਬੰਧਿਤ ਗੀਤ। ਲੋਕ ਗੀਤਾਂ ਵਿੱਚ ਪੰਜਾਬੀ ਲੋਕਾਂ ਦੀ ਆਰਥਿਕ ਹਾਲਤ ਦਾ ਵੀ ਜ਼ਿਕਰ ਹੁੰਦਾ ਹੈ, ਜਿਵੇਂ ਜੱਟ ਜੱਟੀ ਨੂੰ ਲੈਣ ਨਾ ਜਾਵੇ ਡਰਦਾ ਕਬੀਲਦਾਰੀਓਂ। ਨੈਕਸਟ ਆਏਗਾ ਇਤਿਹਾਸਿਕ ਲੋਕ ਗੀਤਾਂ ਦੀਆਂ ਤੁਕਾਂ। ਲੋਕ ਗੀਤਾਂ ਦਾ ਸੰਬੰਧ ਸਾਡੇ ਇਤਿਹਾਸ ਨਾਲ ਵੀ ਹੈ, ਜਿਹੜੇ ਕਿ ਆਮ ਕਹਾਵਤ ਬਣ ਗਏ ਹਨ, ਜਿਵੇਂ ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹੇ ਦਾ। ਦੂਸਰਾ ਆਏਗਾ ਦੇ ਚਰਖੇ ਨੂੰ ਗੇੜਾ, ਲੋੜ ਨਹੀਂ ਤੋਪਾਂ ਦੀ। ਬੱਚੇ, ਜਿਹੜਾ ਪਹਿਲਾ ਵਾ ਨਾ, ਇਹ ਕਹਾਵਤ ਜਿਹੜੀ ਹੈ ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹ ਦਾ, ਕਹਿੰਦੇ ਆ ਕਿ ਜਿਸ ਲਈ ਅਹਿਮਦ ਸ਼ਾਹ, ਜਿਹੜਾ ਅਹਿਮਦ ਸ਼ਾਹ ਅਬਦਾਲੀ ਸੀਗਾ, ਇਹ ਹਮਲਾਵਰ ਸੀਗਾ ਜਿਹਨੇ ਪੰਜਾਬ ਦੇ ਉੱਪਰ ਹਮਲੇ ਕਰਦਾ ਸੀਗਾ ਔਰ ਇੱਥੋਂ ਮੀਨਸ ਕਿ ਪੰਜਾਬ ਤੋਂ ਲੁੱਟ ਪੁੱਟ ਕੇ ਲੈ ਜਾਂਦਾ ਸੀਗਾ ਸਮਾਨ ਵਗੈਰਾ ਨਾ। ਅਤੇ ਉਸ ਟਾਈਮ ਲੋਕ ਕਹਿੰਦੇ ਹੁੰਦੇ ਸੀ ਕਿ ਖਾ ਲਓ, ਕਿਉਂਕਿ ਜੋ ਵੀ ਖਾਣਾ ਹੈ ਉਹ ਖਾ ਲਓ, ਕਿਉਂਕਿ ਜੋ ਬਚਾ ਕੇ ਰੱਖੋਗੇ ਉਹ ਕੀ ਹੈ, ਉਹ ਤਾਂ ਅਹਿਮਦ ਸ਼ਾਹ ਅਬਦਾਲੀ ਨੇ ਲੈ ਹੀ ਜਾਣਾ ਵਾ, ਹੈ ਨਾ। ਅਤੇ ਲੋਕ ਉਸ ਟਾਈਮ ਇਹ ਕਹਿੰਦੇ ਹੁੰਦੇ ਸੀਗੇ, ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹ ਦਾ। ਨੈਕਸਟ ਆਏਗਾ ਜਵਾਨੀ ਦੀ ਸੁੰਦਰਤਾ 'ਤੇ ਗੀਤ। ਜਵਾਨ ਹੋਈ ਕੁੜੀ ਦੀ ਸੁੰਦਰਤਾ ਦਾ ਵਰਣਨ ਵੀ ਲੋਕ ਗੀਤਾਂ ਵਿੱਚ ਮਿਲਦਾ ਹੈ, ਜਿਵੇਂ ਹੁਸਨ ਕੁਆਰੀ ਦਾ ਜਿਉਂ ਦਿਨ ਚੜ੍ਹਿਆਂ ਦੀ ਲਾਲੀ। ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਲੋਕ ਗੀਤ ਸਾਡੇ ਰੂਹ ਦੀ ਖੁਰਾਕ ਹਨ। ਇਹ ਗੀਤ ਜਨਮ ਤੋਂ ਲੈ ਕੇ ਮਰਨ ਤੱਕ ਸਾਡਾ ਸਾਥ ਨਿਭਾਉਂਦੇ ਹਨ। ਇਹਨਾਂ ਗੀਤਾਂ ਵਿੱਚੋਂ ਸਾਡੇ ਸੱਭਿਆਚਾਰ ਦੀ ਝਲਕ ਮਿਲਦੀ ਹੈ। ਅੱਜ ਸਾਡੇ ਪੰਜਾਬ ਵਿੱਚ ਜਿੱਥੇ ਵੀ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਜਾ ਰਿਹਾ ਹੋਵੇ ਤਾਂ ਤੁਤਕ ਤੁਤਕ ਤੂਤੀਆਂ, ਆੜਾ ਅੰਬਾ, ਅੰਬ ਚੂਪਦੀ ਜਾ, ਮੇਰੀ ਡਿੱਗ ਪਈ ਚਰੀ ਵਿੱਚ ਗਾਨੀ ਚੁੱਕ ਲਿਆ, ਮੋਰ ਬਣ ਕੇ ਆਦਿ ਗੀਤ ਗੂੰਜਦੇ ਸੁਣਾਈ ਦਿੰਦੇ ਹਨ। ਭਾਵੇਂ ਇਹਨਾਂ ਗੀਤਾਂ ਦਾ ਕੋਈ ਮਤਲਬ ਨਹੀਂ, ਪਰ ਅਸੀਂ ਆਨੰਦ ਜ਼ਰੂਰ ਮਾਣਦੇ ਹਾਂ। ਅਤੇ ਬੱਚਿਓ, ਇਹ ਸੀ ਸਾਡਾ ਲੇਖ ਪੰਜਾਬ ਦੇ ਲੋਕ ਗੀਤ। ਹੁਣ ਅਸੀਂ ਦੇਖ ਲੈਂਦੇ ਹਾਂ, ਓਵਰਵਿਊ ਲੈ ਲੈਂਦੇ ਹਾਂ ਕਿ ਅਸੀਂ ਇਹਦੇ 'ਚ ਕੀ ਕੀਤਾ ਹੈ। ਪੰਜਾਬ ਦੇ ਲੋਕ ਗੀਤਾਂ ਦੇ ਵਿੱਚ ਸਭ ਤੋਂ ਪਹਿਲੇ ਅਸੀਂ ਭੂਮਿਕਾ ਲਿਖੀ ਹੈ, ਠੀਕ ਹੈ। ਉਸ ਤੋਂ ਬਾਅਦ ਅਸੀਂ ਪੰਜਾਬ ਦੇ ਲੋਕ ਗੀਤਾਂ ਦਾ ਸੁਭਾਅ ਲਿਖਿਆ ਵਾ ਕਿ ਇਹ ਕਿਹਦੇ ਕਿਹਦੇ ਉੱਪਰ ਹੁੰਦੇ ਆ। ਇਹ ਪੰਜਾਬ ਦੇ ਸਾਡੀ ਪੰਜਾਬੀਆਂ ਦੀ ਰਹਿਣੀ ਬਹਿਣੀ ਦੇ ਉੱਪਰ, ਉਹਨਾਂ ਦੀਆਂ ਰੀਤਾਂ ਰਿਵਾਜ਼ਾਂ ਦੇ ਉੱਪਰ, ਉਹਨਾਂ ਦੇ ਸੁਭਾਅ ਦਾ ਪ੍ਰਗਟਾਵਾ ਕਰਦੇ ਹੈਗੇ ਆ, ਹੈ ਨਾ। ਉਸ ਤੋਂ ਬਾਅਦ ਬਚਪਨ ਦੇ ਲੋਕ ਗੀਤ ਲਿਖੇ ਆ, ਜਿਹੜਾ ਕਿ ਬੱਚਾ ਜਦੋਂ ਗੱਲਾਂ ਕਰਨੀਆਂ ਸਿੱਖਦਾ ਹੈ ਅਤੇ ਉਦੋਂ ਬੋਲਦਾ, ਕਿੱਕਰ ਕਾਂ ਉਡਾਵੇ ਨਾ, ਕਾਂ ਗੁਲੇਲਾ ਸੁੱਟੇ ਨਾ, ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਉਸ ਤੋਂ ਬਾਅਦ ਪੁਆਇੰਟ ਬਣੇਗਾ ਛੋਟੀ ਉਮਰ ਦੇ ਲੋਹੜੀ ਦੇ ਗੀਤ, ਜਿਹਦੇ ਵਿੱਚ ਆ ਜਾਏਗਾ ਕਣਕਾਂ ਵਿੱਚੋਂ ਬਟੇਰੇ, ਦੋ ਸਾਧੂ ਦੇ ਦੋ ਮੇਰੇ ਸਾਧੂ।
ਕਿਉਂ?